90 ਸਾਲ ਦੀ ਉਮਰ ਦੇ ਵਿੱਚ ਵੀ ਵੈਜੰਤੀ ਮਾਲਾ ਐਕਟਰੈਸ ਨੇ ਜਿੱਤ ਲਿਆ ਸਭ ਦਾ ਦਿਲ ਤੇ ਬਣ ਗਈ ਰਾਮ ਦੀ ਭਗਤ ਤੇ ਰਾਮ ਮੰਦਿਰ ਦੇ ਵਿੱਚ ਜਾ ਕੇ ਕੀਤੀ ਆਪਣੀ ਵੱਖਰੇ ਤਰੀਕੇ ਦੇ ਨਾਲ ਪੇਸ਼ਕਸ਼। ਦੇਖ ਸਕਦੇ ਹੋ ਤੁਸੀਂ, ਇਹ ਭਾਰਤ ਨਾਟਿਅਮ ਜਿਹੜਾ ਕੀਤਾ ਗਾ, ਇਸ ਦਾ ਨਾਮ ਵੈਜੰਤੀ ਮਾਲਾ। 90 ਸਾਲ ਦੀ ਉਮਰ ਹੈ। 90 ਸਾਲ ਦੇ ਵਿੱਚ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਡਾਂਸ ਕਰਨਾ ਬਹੁਤ ਔਖਾ ਹੁੰਦਾ, ਪਰ ਆਪਣੇ ਰਾਮ ਦੇ ਲਈ, ਆਪਣੇ ਜਿਹੜੇ ਪ੍ਰਭੂ ਦੇ ਲਈ, ਭਗਵਾਨ ਦੇ ਲਈ ਉਹ ਡਾਂਸ ਇੱਕ ਇੱਛਾ ਦੇ ਨਾਲ, ਇੱਕ ਭਾਵਨਾ ਦੇ ਨਾਲ ਜਿਹੜਾ ਕੀਤਾ ਜਾ ਰਿਹਾ, ਉਹ ਤੁਸੀਂ ਦੇਖ ਸਕਦੇ ਹੋ। ਵੀਡੀਓ ਨਾਲ ਨਾਲ ਚੱਲ ਰਹੀ ਹੈ ਵੀ 90 ਸਾਲਾਂ ਦੇ ਏਜ ਦੇ ਵਿੱਚ ਜਿਹੜੀ ਵੈਜੰਤੀ ਮਾਲਾ, ਕਿਉਂਕਿ ਜੇ ਆਪਾਂ 90 ਦੇ ਦਸ਼ਕ ਦੀਆਂ ਗੱਲਾਂ ਕਰਦੇ ਹਾਂ ਤਾਂ ਇਹਨਾਂ ਦੀਆਂ ਫਿਲਮਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਅੱਜ ਵੀ ਬਹੁਤ ਸਾਰੀਆਂ ਪਈਆਂ ਨੇ ਤੇ ਇਹਨਾਂ ਦੀ ਜਿਹੜੀ ਵੀਡੀਓ ਸੀ, ਫਿਲਮਾਂ ਸੀਗੀਆਂ, ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀਆਂ ਨੇ ਤੇ ਆਪਣੇ ਸਮੇਂ ਦੇ ਵਿੱਚ ਇਹਨਾਂ ਦਾ ਵੀ ਡੰਕਾ ਵੱਜਦਾ ਸੀ। ਤੇ ਪਰ ਅੱਜ ਰਾਮ ਦੇ ਭਗਤ ਹੋਈ ਵੈਜੰਤੀ ਮਾਲਾ ਨੇ ਆਪਣੀ ਜਿਹੜੀ ਪੇਸ਼ਕਸ਼ ਹੈ ਉਹ ਦਿਖਾਈ ਹੈ ਰਾਮ ਮੰਦਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਪਹਿਲਾਂ ਤਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੇਸ਼ ਕੀਤਾ ਰਾਮ ਮੰਦਿਰ ਦੀ ਭਗਤੀ ਜਿਹੜੀ ਹੈ, ਰਾਮ ਮੰਦਿਰ ਦੇ ਲਈ ਰਾਮ ਦੀ ਭਗਤੀ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਲੀਨ ਹੋਈ ਹੈ ਵੈਜੰਤੀ ਮਾਲਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫੇਰ ਕਰਦੇ ਹਾਂ ਇਸ ਵੀਡੀਓ ਤੇ ਗੱਲਬਾਤ। ਆਹ ਦੇਖੋ, 90 ਸਾਲ ਦੀ ਉਮਰ ਹੈ ਯਾਰ, ਫਿਰ ਵੀ ਦੇਖੋ ਤੁਸੀਂ।
सद्यो विमुक्तिदाय। यः पठेत्
ਆਹ ਦੇਖੋ।
प्रातरुत्थाय। सर्वान् कामान् अवाप्नुयात्।
ਦੇਖੋ ਤੁਸੀਂ ਯਾਰ, ਪਹਿਲੀ ਗੱਲ ਤਾਂ 90 ਸਾਲ ਦੀ ਉਮਰ 'ਚ ਯਾਰ ਆਹ ਮਤਲਬ ਡਾਂਸ ਕਰਨਾ ਔਖਾ ਹੁੰਦਾ, ਦੇਖੋ ਨਾ। ਪਰ ਕਹਿੰਦੇ ਨਹੀਂ ਹੁੰਦੇ ਭਗਵਾਨ ਦੀ ਭਗਤੀ, ਦੇਖੋ ਤੁਸੀਂ ਹਨਾ, ਭਗਤੀ 'ਚ ਲੀਨ ਨਜ਼ਰ ਆ ਰਿਹਾ, ਦੇਖੋ ਤੁਸੀਂ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਦੇਖੋ।
मैथिली रामचन्द्र।
ਹਰ ਇੱਕ ਰਾਮ ਦੀ ਭਗਤੀ ਦੇ ਵਿੱਚ ਲੀਨ ਨਜ਼ਰ ਆਉਂਦਾ ਹੈ। ਤਾਂ ਆਹ ਦੇਖੋ ਤੁਸੀਂ, 90 ਸਾਲ ਦੀ ਜਿਹੜੀ ਵੈਜੰਤੀ ਮਾਲਾ ਐਕਟਰੈਸ ਹੈ, ਜਿਹੜੀ ਫਿਲਮੀ ਦੁਨੀਆ ਦੀ ਸਿਤਾਰਾ ਕਹਿ ਸਕਦੇ ਹਾਂ ਵੀ ਉਹ ਰਾਮ ਮੰਦਿਰ ਦੇ ਵਿੱਚ ਜਾ ਕੇ ਆਪਣੀ ਪੇਸ਼ਕਸ਼ ਦਿਖਾ ਰਹੀ ਹੈ ਤੇ ਆਪਣੇ ਜਿਹੜੀ ਭਗਤੀ ਭਾਵਨਾ ਉਹ ਵੀ ਜਿਹੜੀ ਲੋਕਾਂ ਦੇ ਸਾਹਮਣੇ ਰੱਖੀ ਹੈ। ਤੁਹਾਨੂੰ ਕਿਵੇਂ ਲੱਗੀ ਵੀਡੀਓ? ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਸ਼ੇਅਰ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।